ਉਹ ਵੀ ਵੀਰੋ ਦੱਸਿਓ ਵੀ ਕਿੱਥੇ ਕੋਈ ਕਮੀ ਪੇਸ਼ੀ ਰਹਿ ਗਈ ਆਪਾਂ ਨੂੰ। ਖੁੱਡੇ ਐਨ ਸਾਫ਼ ਕੀਤੇ ਅੱਜ ਤੇ ਕਲੀ ਕੁਲੀ ਪਾ ਕੇ ਪੂਰੀ ਐਨ ਆਲੇ ਦੁਆਲੇ ਕੰਧਾਂ ਤੱਕ ਪਾ ਤੀ ਆ, ਇਹਦੇ ਆਲੇ ਦੁਆਲੇ ਜਿੱਥੇ ਚੜ੍ਹਦੇ ਬਹਿੰਦੇ ਆ ਨਾ। ਤੇ ਸਟਾਰਟ ਕਰਦੇ ਆ ਪਹਿਲੇ ਖੁੱਡੇ ਤੋਂ, ਬੱਚਿਆਂ ਤੋਂ। ਦੇਖਿਓ, ਦੱਸਿਓ ਜੇ ਆਪਣੇ ਵਿੱਚ ਕੋਈ ਕਮੀ ਪੇਸ਼ੀ ਰਹੀ ਮੇਰੇ ਤੋਂ। ਤੇ ਆਹ ਬਰਡ ਨੇ ਛੋਟੇ ਹਨਾ ਮੇਰੇ ਕੋਲ, ਤੇ ਬੱਲਬ ਲਾਇਆ ਹੈ ਵਿੱਚ ਅੱਜ। ਸਾਰਾ ਫੂਸ ਫਾਸ ਐਨ ਚੰਗੀ ਤਰ੍ਹਾਂ ਸਾਫ਼ ਕੀਤਾ ਮੈਂ ਇਹਨਾਂ ਦਾ, ਤੇ ਕਹਿਣ ਦਾ ਮਤਲਬ ਕਿ ਪੂਰਾ ਵਧੀਆ ਬਣਾਤਾ ਇਹਨਾਂ ਨੂੰ ਅੱਜ। ਐਨ ਸਫਾਈ ਕਰਤੀ, ਡੈਟੋਲ ਮਾਰਤਾ ਵਿੱਚ, ਤੇ ਇਹਨਾਂ ਵਾਸਤੇ ਸਫਾਈ ਅੱਜ ਕੀਤੀ ਆ। ਇਹ ਛੋਟੇ ਬੱਚੇ ਆਪਣੇ 3-3 ਮਹੀਨੇ, 2.5-2.5, 3-3 ਮਹੀਨਿਆਂ ਦੇ ਬੱਚੇ ਆ ਸਾਰੇ। ਤੇ ਉਦੋਂ ਬਾਅਦ ਚੱਲਦੇ ਆਪਾਂ ਅਗਾਂਹ ਵੀਰੇ, ਵੀਡੀਓ ਵੱਡੀ ਨਾ ਬਣ ਜਾਏ, ਇਸ ਕਰਕੇ ਆਪਾਂ ਥੋੜ੍ਹਾ ਛੇਤੀ ਛੇਤੀ ਬਣਾਈਏ। ਇਹਨਾਂ ਨੂੰ ਕਰਤਾ ਬੰਦ। ਪੂਰੇ ਐਨ ਜਾਲੀਆਂ ਦੇ ਵਿੱਚ ਲਾਏ ਹੋਏ ਆ, ਤਰਪਾਲ ਕੱਟ ਕੇ ਵਧੀਆ ਤਰੀਕੇ ਨਾਲ। ਆਹ ਦੇ ਨੰਬਰ 2 ਖੁੱਡਾ ਆ ਆਪਣਾ। ਇਹਦੇ ਵਿੱਚ ਮੇਰੇ ਰੱਖਿਆ ਕੜਕਨਾਥ ਮੁਰਗਾ ਮੁਰਗੀ। ਉਹ ਹੁਣ ਸਾਰੇ ਬਰਡਾਂ ਦੇ ਆ, ਦੂਜੀ ਦੇਸੀ ਫਿਰਦੀ ਇੱਧਰ ਤੁਰੀ। ਤੇ ਇੱਥੇ ਦੋ ਜਾਨਵਰ ਹੁੰਦੇ ਆ, ਤੇ ਆਹ ਦੇਸੀ ਉੱਧਰੋਂ ਆ ਗਈ। ਇਹ ਖੁੱਡਾ ਹੋ ਗਿਆ ਤੇ ਪੂਰਾ ਐਨ ਜਿੱਥੇ ਜਿੱਥੇ ਉਹਨਾਂ ਦਾ ਦਾਣਾ ਪਾਣੀ ਆ ਰੱਖਿਆ ਹੋਇਆ ਮੇਰਾ, ਹਨਾ, ਜਾਂ ਕੁਛ ਵੀ ਆ, ਪੂਰੀ ਐਨ ਦਵਾਈ ਦਵੂਈ ਛਿੜਕ ਕੇ ਅੰਦਰ ਰੱਖਿਆ ਹੋਇਆ। ਤੇ ਆਪਣੇ ਕੋਲੇ ਮੈਸੀ ਆ, ਪੁਰਾਣਾ ਸੀਗਾ, ਉਹਦਾ ਰੰਗ ਰੁੰਗ ਕੀਤਾ ਸੀ ਘਰੇ ਹੀ। ਆਹ ਸ਼ੋਅ ਪਈ ਆ, ਬਾਕੀ ਤਿਆਰ ਕਰਦੇ ਆ ਉਹਨੂੰ ਅਸੀਂ ਹੌਲੀ ਹੌਲੀ। ਤੇ ਦੂਜਾ ਪਿੰਜਰਾ ਆਹ ਵਾ ਵੀਰੇ ਮੇਰਾ, ਪੂਰਾ 10 ਬਾਈ 10 ਦਾ ਪਿੰਜਰਾ। ਤੇ ਇੱਥੇ ਮਿੱਟੀ ਮੁੱਟੀ ਸੀਗੀ ਰੱਖੀ ਮੇਰੀ ਸਾਰੀ, ਮੈਂ ਚੱਕਤੀ, ਕਲੀ ਮਾਰਤੀ, ਸਫਾਈ ਕਰਤੀ ਐਨ। ਮੈਨੂੰ ਐ ਵੀ ਸਫਾਈ ਕਰਕੇ ਉਦੋਂ ਬਾਅਦ ਹੀ ਦੁਬਾਰੇ ਕਰੂੰਗਾ। ਦੂਜੇ ਬਰਡ ਆਹ ਨੇ ਆਪਣੇ, ਦੇਖੋ 35-40 ਜਾਨਵਰ ਆ ਮੇਰੇ ਕੋਲ, ਪੂਰੇ ਵਧੀਆ ਐਨ। ਤੇ ਆਹ ਪਿੰਜਰਾ ਆਂਡਿਆਂ ਤੇ ਬੈਠੀ ਲੱਗਦਾ, ਆਂਡੇ ਦਿੱਤੇ ਸੀ ਮੈਂ ਚੁੱਕ ਤੇ। ਤੇ ਵਿੱਚ ਇਹਨਾਂ ਨੂੰ ਫੀਡ ਵੀ ਪੂਰੀ ਵਧੀਆ ਪਾਉਂਦੇ ਆ, ਇਹ ਨਹੀਂ ਗਾ ਵੀ ਮਾੜੀ ਫੀਡ ਨਹੀਂ ਗੀ, ਕੋਈ ਦੂਸਰੀ ਨਹੀਂ ਫੀਡ ਹੈਗੀ। ਮੱਕੀ, ਬਾਜਰਾ, ਸਰ੍ਹੋਂ, ਪੂਰੀ ਦੇਸੀ ਆ। ਤੇ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਕਿ ਵੀ ਕੈਮੀਕਲ ਵਾਲਾ ਕੋਈ ਖਵਾ ਕੇ ਇਹਨਾਂ ਨੂੰ ਆਂਡਾ ਲੈਂਦੇ ਆ। ਪਿਓਰ ਵਧੀਆ ਦੇਸੀ ਆਂਡਾ ਲਈਦਾ ਇਹਨਾਂ ਤੋਂ। ਹਾਂ, ਹੈਗੀਆਂ 30-35 ਬਰਡ ਆ ਮੇਰੇ ਰੱਖੇ ਇਹਦੇ 'ਚ। ਤੇ ਦੱਸਿਓ ਮੇਰੇ ਵੀਰ ਕਿਤੇ ਕਮੀ ਪੇਸ਼ੀ ਹੋਈ ਤਾਂ ਆਪਾਂ ਨੂੰ, ਹਨਾ। ਵੀਡੀਓ ਤੁਹਾਨੂੰ ਬਣਾ ਕੇ ਸਾਰੀ ਦੇਖੋ, ਦੋ ਖੁੱਡੇ ਉਹਦੇ, ਤੀਜਾ ਪਿੰਜਰਾ ਆਹ ਦੇ। ਕੱਲ੍ਹ ਨੂੰ ਇੱਥੇ ਮਿੱਟੀ ਲਿਆ ਕੇ ਸਿੱਟਾਂਗੇ ਇਹਦੇ 'ਚ, ਇੱਟਾਂ ਜੋੜ ਕੇ ਹੁਣ ਬਣਾ ਦੇਣਾ ਇਹਨਾਂ ਦਾ ਵੀ ਬੈਠਣ ਨੂੰ, ਵੀ ਇੱਥੇ ਮਿੱਟੀ 'ਚ ਲੇਟਣ ਨੂੰ, ਹਨਾ। ਤੇ ਚਲੋ ਮੇਰਾ ਵੀਰ ਦੱਸਿਓ, ਹਨਾ। ਓਕੇ, ਧੰਨਵਾਦ ਸਾਰਿਆਂ ਦਾ। ਐਂ ਕਰ, ਮੈਂ ਤੈਨੂੰ ਦੱਸਦਾ ਵੀਡੀਓ ਕਿਵੇਂ ਬਣਾਉਣੀ ਹੈ, ਹਜੇ ਨਾ ਬਣਾਉਣੀ ਸ਼ੁਰੂ ਕਰੀਂ।
ਇਹ ਪਿੰਡ ਪੰਡੋਰੀ ਹੈ ਜੀ, ਰੱਖੇ ਹੋਏ ਜਾਨਵਰ ਦੇਖੋ ਸਾਡੇ ਸਾਰੇ। ਆ ਜਾਓ, ਆਓ, ਆਓ, ਆਓ। ਮਾਰਦੇ ਆ ਬੜ੍ਹਕਾਂ। ਵੀਰੇ ਦਾਣਾ ਦੇਖੋ, ਕੋਈ ਫੀਡ ਵਾਲਾ ਸਿਸਟਮ ਨਹੀਂ, ਔਰਗੈਨਿਕ ਆ ਸਾਰਾ ਕੁਛ। ਕਿਸੇ ਨੂੰ ਵੀ ਦੇਸੀ ਆਂਡੇ ਦੀ ਜ਼ਰੂਰਤ ਹੋਵੇ, ਸੰਪਰਕ ਕਰ ਸਕਦਾ। ਵੈਸੇ ਤਾਂ ਚਲੋ ਹੈਗੀ ਜਿਹੜੇ ਬੰਦੇ ਨੂੰ ਪਤਾ ਵਾ, ਜਿਹਨੂੰ ਨਹੀਂ ਵੀ ਪਤਾ, ਮੈਂ ਕਿਹਾ ਦਿਖਾਉਣੀ ਚੀਜ਼ ਜ਼ਰੂਰੀ ਆ। ਦਾਣਾ ਸਾਰਾ ਹੀ ਦੇਸੀ ਦਾਣਾ ਹੈ, ਔਰਗੈਨਿਕ ਆ ਸਾਰੀ ਚੀਜ਼ ਹੀ। ਅੱਜ ਕੱਲ੍ਹ ਇਹੀ ਚੀਜ਼ ਆ ਵੀ ਫੀਡਾਂ ਵਾਲੇ ਲੋਕ ਖਾਈ ਜਾਂਦੇ ਨੇ ਆਂਡੇ, ਤੇ ਉਹਨਾਂ ਲੋਕਾਂ ਨੂੰ ਪਤਾ ਨਹੀਂ ਕਈਆਂ ਨੂੰ ਵੀ ਦੇਸੀ ਚੀਜ਼ ਹੁੰਦੀ ਕੀ ਆ। ਕਲੀ ਪਾਈ ਆ ਥੱਲੇ, ਕੋਈ ਕੀਟਾਣੂ ਨਾ ਬਣੇ। ਭਾਂਡਿਆਂ 'ਚ ਲਾਲ ਦਵਾਈ ਪਾਈ ਆ ਪਾਣੀ ਦੇ ਵਿੱਚ, ਪਾਣੀ ਸਾਫ਼ ਨੂੰ ਕਲੀ ਪਾ ਕੇ ਸਾਰਾ ਸਾਫ਼ ਆ ਥੱਲੇ ਸਿਸਟਮ। ਦੇਖੋ। ਹਾਂ। ਇੱਧਰ ਬੱਚੇ ਆ ਤੇ ਇੱਕ ਹੁਣ ਸਿਸਟਮ ਬਣਾਵਾਂਗੇ ਇੱਥੇ ਉੱਤੇ, ਮਤਲਬ ਸਾਰਾ ਕਵਰ ਕਰਕੇ, ਸਾਰਾ ਉਹ ਪਰਲਾ ਏਰੀਆ ਸਾਰਾ ਕਵਰ ਕਰਕੇ ਉੱਥੇ ਜਾਨਵਰ ਛੱਡ ਦੇਣੇ ਉੱਧਰ ਪਰਲੇ ਪਾਸੇ। ਗਰਮੀ ਲਈ ਸਿਸਟਮ ਬਣਾਉਣਾ ਉੱਧਰ। ਬਾਕੀ ਬਣਿਆ ਹੋਇਆ ਵਾ, ਖੁੱਡੇ ਖਾਡੇ ਪੂਰੇ ਵਧੀਆ ਬਣੇ ਹੋਏ ਆ। ਬੱਚੇ ਇਨਕੂਬੇਟਰ ਲੱਗਿਆ ਹੋਇਆ ਵਾ। ਦਾਣਾ ਦੇਖੋ ਬਾਈ।
ਮੂੰਗਫਲੀ ਵੀ ਆ।
ਮੂੰਗਫਲੀ ਹੈ ਵਿੱਚ, ਮੱਕੀ, ਬਾਜਰਾ, ਸਰ੍ਹੋਂ, ਕਣਕ।
ਥੱਲਿਓਂ ਮਾਰ।
ਠੀਕ ਆ, ਤਾਰਾ ਮੀਰਾ।
ਉੱਤੇ ਉੱਤੇ ਰੱਖਿਆ।
ਬਹੁਤ ਚੀਜ਼ਾਂ ਨੇ, ਸਾਰਾ ਕੁਛ ਥੱਲੇ ਆ, ਕੋਈ ਇਹਦੇ 'ਚ ਫੀਡ ਨਹੀਂ ਹੈਗੀ, ਠੀਕ ਆ। ਇਕੱਲਾ ਦੇਸੀ ਸਿਸਟਮ ਬਣਾ ਕੇ ਪਾਇਆ ਹੋਇਆ ਵਾ, ਔਰਗੈਨਿਕ ਚੀਜ਼ਾਂ ਨੇ ਸਾਰੀਆਂ। ਦਾਣਾ ਸਾਰਾ ਪੂਰਾ ਪਿਓਰ ਦਾਣਾ ਬਣਾਇਆ ਘਰ ਦਾ। ਇਹ ਫਰਕ ਹੁੰਦਾ, ਆਪਾਂ ਕਹਿੰਦੇ ਵੀ ਔਰਗੈਨਿਕ ਆਂਡੇ ਦਾ ਕੀ ਫਰਕ ਆ ਜੀ, ਦੇਸੀ ਹੈਂ, ਚਾਹੇ ਬੱਚੇ ਕਢਾ ਲਓ, ਚਾਹੇ ਵੀ ਆਪਾਂ ਕਹਿੰਦੇ ਪੋਲਟਰੀ ਵਾਲੇ ਆਂਡੇ ਵੀ ਸੇਮ ਹੀ ਹੁੰਦੇ ਆ। ਉਹ ਵੀਰੇ 8 ਰੁਪਏ ਦਾ ਦੇਸੀ ਆਂਡਾ ਹੈਂ, ਤੇ ਇਹ 25-30 ਰੁਪਏ ਦਾ। ਇਹੀ ਚੀਜ਼ ਦਾ ਫਰਕ ਆ ਨਾ, ਕਿਉਂਕਿ ਬਾਜਰਾ ਤੋਂ ਲੈ ਕੇ ਮੱਕੀ, ਕਣਕ, ਇਹ ਚੀਜ਼ਾਂ ਬਹੁਤ ਮਹਿੰਗੀਆਂ ਨੇ, ਠੀਕ ਆ ਨਾ, ਤਾਂ ਕਰਕੇ ਆਂਡਾ ਮਹਿੰਗਾ ਹੁੰਦਾ ਵਾ। ਹੈਲਦੀ ਜਾਨਵਰ ਨੇ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਠੀਕ ਆ। ਹੁਣ ਸਾਡਾ ਅੰਡਾ ਇਸ ਟਾਈਮ 30 ਰੁਪਈਏ ਅੰਡਾ ਜਾ ਰਿਹਾ ਵਾ। ਐਤਕੀਂ ਜਾਨਵਰ ਘੱਟ ਆ ਪਿਛਲੀਆਂ ਸਿਆਲਾਂ ਨੂੰ, ਕਹਿਣ ਦਾ ਮਤਲਬ ਰੱਬ ਰੱਖੇ ਸੁੱਖ, ਹੋਰ ਵਧਾਵਾਂਗੇ ਜਾਨਵਰ ਅਸੀਂ।
ਲੈ ਵੀਰੇ, ਬੈਂਟਮ ਦਾ ਤੈਨੂੰ ਆਹ ਪੇਅਰ ਦੇ ਦੂੰਗਾ ਮੇਰਾ ਭਰਾ ਜੇ ਤਾਂ ਲੈਣਾ। ਬਹੁਤ ਸੋਹਣਾ ਪੇਅਰ ਆ, ਬਰੀਡਿੰਗ ਪੇਅਰ ਆ, ਆਂਡੇ ਲਾ ਰਿਹਾ। ਕੋਚੀਨ ਬੈਂਟਮ ਪਏ ਆ ਪਿਓਰ ਵਾਈਟ, ਇਹ ਵੀ ਸੇਲ ਤੇ ਹੀ ਆ।
ਮੈਂ ਦੀਨੂ 500 ਰੁਪਏ ਦੇ ਤੇ ਸੀ। ਚਾਚਾ ਜੀ, ਮੈਂ ਦੀਨੂ ਤੁਹਾਡੇ ਪਰਸ ਚੋਂ ਕੱਢ ਦੇ ਤੇ ਸੀ 500 ਰੁਪਏ।
ਮੇਰੇ ਪਰਸ ਚੋਂ ਕੱਢ ਕੇ।